ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ। ਇਹ ਜਿਹੜੀ ਆਪਾਂ ਸਬਜ਼ੀ ਤੁਸੀਂ ਦੇਖ ਰਹੇ ਆ ਘਰ ਵਿੱਚ ਲੱਗੀ ਹੋਈ, ਇਹ ਕੁਦਰਤੀ ਸਬਜ਼ੀ ਆ, ਜਿਹਨੂੰ ਆਪਾਂ ਬਿਲਕੁਲ ਕੁਦਰਤੀ ਔਰਗੈਨਿਕ ਸਬਜ਼ੀ ਕਹਿੰਦੇ ਆ। ਇਹ ਔਰਗੈਨਿਕ ਜਿਹੜੀ ਸਬਜ਼ੀ ਆ, ਇਹ ਘੱਟ ਮਾਤਰਾ ਦੇ ਵਿੱਚ ਕਿਉਂ ਲੱਗਦੀ ਆ ਔਰ ਬਿਲਕੁਲ ਨਾ ਮਾਤਰ ਜਿਹੀ, ਨਾ ਮਾਲੂਮ ਜਿਹੀ ਸਬਜ਼ੀ ਕਿਉਂ ਲੱਗਦੀ ਆ, ਇਸ ਵਿਸ਼ੇ ਦੇ ਉੱਤੇ ਮੈਂ ਤੁਹਾਡੇ ਨਾਲ ਚਾਨਣਾ ਲੱਗਾ ਆ ਪਾਉਣ ਕਿ ਔਰਗੈਨਿਕ ਬੂਟਿਆਂ ਦੇ ਵਿੱਚ ਆਪਾਂ ਕਿਹੜੀ ਚੀਜ਼ ਵਰਤੀਏ ਜੋ ਸਾਡੇ ਪਰਿਵਾਰ ਦਾ ਗੁਜ਼ਾਰਾ ਸਬਜ਼ੀ ਦੇ ਨਾਲ ਹੋ ਸਕੇ ਔਰ ਬੂਟਿਆਂ ਤੋਂ ਘੱਟੋ ਘੱਟ ਫਲ ਤਾਂ ਪ੍ਰਾਪਤ ਕੀਤਾ ਜਾ ਸਕੇ, ਔਰ ਕੀ ਉਹਨੂੰ ਪਾਇਆ ਜਾਵੇ, ਕੀ ਨਾ ਪਾਇਆ ਜਾਵੇ, ਜਿਸ ਦੇ ਨਾਲ ਉਹਨੂੰ ਆਪਾਂ ਕੁਦਰਤੀ ਕਹਿ ਸਕੀਏ ਕਿ ਇਹ ਕੁਦਰਤੀ ਆ ਔਰ ਸਾਡੇ ਲਈ ਇਹਦਾ ਨੁਕਸਾਨ ਹੈ ਨਹੀਂ ਗਾ। ਇਹ ਜਿਹੜੇ ਆਪਾਂ ਆਪਣੇ ਖਾਣ ਵਾਸਤੇ ਸਬਜ਼ੀ ਨੂੰ ਵਰਤਦੇ ਹਾਂ, ਇਹ ਮੈਂ ਘਰ ਦੇ ਵਿੱਚ ਆਪਣੇ ਲਗਾਈ ਹੋਈ ਸਬਜ਼ੀ ਦੀ ਗੱਲ ਕਰ ਰਿਹਾ। ਇਹ ਸਾਰੀ ਸਬਜ਼ੀ ਆ ਔਰ ਇਹ ਮੇਰਾ ਘਰ ਆ, ਬਾੜਾ, ਨਾਲੇ ਹੀ ਘਰ ਆ ਉਹ ਪਰਲੇ ਪਾਸੇ। ਇਹਦੇ ਬਾਰੇ ਮੈਂ ਤੁਹਾਨੂੰ ਦੱਸਣ ਲੱਗਾ, ਖੇਤਬਾੜੀ ਬਾਰੇ ਗੱਲ ਨਹੀਂ ਕਰ ਰਿਹਾ, ਉੱਥੇ ਵੀ ਮੈਂ ਸਬਜ਼ੀ ਲਗਾਈ ਆ। ਦੇਖੋ, ਇਹ ਆ ਕਿ ਇਹ ਜਿਹੜੀ ਆਪਾਂ ਇਹ ਸਬਜ਼ੀ ਕੁਦਰਤੀ ਪੈਦਾ ਕਰਦੇ ਹਾਂ ਆਪਣੇ ਵਾਸਤੇ, ਇਹਦੇ ਵਿੱਚ ਕਾਫੀ ਸਾਰੀਆਂ ਘਾਟਾਂ ਰਹਿ ਜਾਂਦੀਆਂ ਆ। ਆਪਣਾ ਮਕਸਦ ਇਹ ਹੁੰਦਾ ਆ ਕਿ ਬਾਜ਼ਾਰ ਵਾਲੀ ਜਿਹੜੀ ਜ਼ਹਿਰ ਵਾਲੀ ਸਬਜ਼ੀ ਆ, ਸਪਰੇਹਾਂ ਜਿਹਦੇ ਉੱਤੇ ਕੀਤੀਆਂ, ਉਹ ਨਾ ਖਾਧੀ ਜਾਵੇ। ਆਪਣਾ ਮੇਨ ਮਕਸਦ ਇਹ ਹੁੰਦਾ ਆ। ਇਸ ਲਈ ਆਪਾਂ ਜਿਹੜੀ ਆਪਣੇ ਘਰ ਵਿੱਚ ਪੈਦਾ ਚੀਜ਼ ਕਰਦੇ ਹਾਂ। ਹਾਂ, ਮੈਂ ਵੈਸੇ ਔਰਗੈਨਿਕ ਹੀ ਸਭ ਕੁਛ ਕਰਦਾ ਹਾਂ। ਜਿਵੇਂ ਤੁਹਾਨੂੰ ਦੱਸਿਆ, ਇਹ ਬੂਟੇ ਖਾ ਲਏ ਸੀ, ਇਹ ਦੇਖੋ ਮੱਝ ਨੇ। ਫਿਰ ਦੁਬਾਰਾ ਤੋਂ ਮੈਂ ਇਹਨਾਂ ਨੂੰ ਆਹ ਦੇਖੋ ਤਿਆਰ ਕੀਤਾ ਆ। ਇਹ ਨਹੀਂ ਮੈਂ ਕਹਿੰਦਾ ਕਿ ਇਹ ਪੂਰੀ ਤਰ੍ਹਾਂ ਔਰਗੈਨਿਕ, ਦਵਾਈ ਕੋਈ ਨਹੀਂ ਵਰਤੀ ਗਈ ਇਹਨਾਂ 'ਤੇ, ਸਪਰੇਅ ਨਹੀਂ ਕੀਤੀ ਗਈ ਕੋਈ ਵੀ, ਪਰ ਖਾਦ ਯੂਰੀਆ ਔਰ ਡਾਇਆ ਪਾਇਆ ਗਿਆ, ਕਿਉਂਕਿ ਜਿਹੜੀਆਂ ਬਾਕੀ ਦੀਆਂ ਘਾਟਾਂ ਆ ਬੂਟੇ ਨੂੰ ਆਉਂਦੀਆਂ, ਉਹ ਆਪਾਂ ਪੂਰੀਆਂ ਨਹੀਂ ਕਰ ਸਕਦੇ। ਕਿਉਂਕਿ ਘੱਟ ਤੋਂ ਘੱਟ ਜੇ ਆਪਾਂ ਖਾਦ ਵੀ ਪਾ ਦਈਏ, ਯੂਰੀਆ ਤਾਂ ਡਾਇਆ ਕੋਈ ਨੁਕਸਾਨਦਾਇਕ ਚੀਜ਼ ਨਹੀਂ ਹੈਗੀ। ਪਹਿਲਾਂ ਬੂਟੇ ਨੂੰ ਆਪਾਂ ਪਾ ਦਈਏ, ਜਦੋਂ ਬੂਟਾ ਛੋਟਾ ਹੁੰਦਾ ਆ, ਫਲ ਲੱਗਣ ਤੋਂ ਪਹਿਲਾਂ, ਉਹਦਾ ਅਸਰ ਕੋਈ ਬਹੁਤਾ ਚਿਰ ਨਹੀਂ ਰਹਿੰਦਾ। ਹਾਂ, ਜਿਹੜੀਆਂ ਜ਼ਹਿਰਾਂ, ਜਿੰਨੀਆਂ ਵੀ ਫੰਗੀਸਾਈਡ ਜਾਂ ਸੈਕਟਰੀ ਦਵਾਈਆਂ ਆ, ਉਹਨਾਂ ਦੀ ਮੈਂ ਗੱਲ ਕਰਾਂ, ਉਹ ਸਾਡੇ ਲਈ ਜ਼ਹਿਰ ਆ, ਉਹਨਾਂ ਨਾਲ ਹੀ ਬਿਮਾਰੀਆਂ ਬਣਦੀਆਂ। ਆਪਾਂ ਦਵਾਈਆਂ ਨਾ ਵਰਤੀਏ, ਸਬਜ਼ੀ ਤਾਂ ਜ਼ਰੂਰ ਘੱਟ ਲੱਗੂਗੀ।
ਕਿਉਂਕਿ ਇਹ ਜਿਹੜੀ ਆਪਾਂ ਔਰਗੈਨਿਕ ਚੀਜ਼ ਆ, ਉਹ ਹਮੇਸ਼ਾ ਘੱਟੇ ਹੀ ਲੱਗਦੀ ਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ ਕਿ ਉਹ ਵੀ ਫਲ ਸਾਨੂੰ ਉਨਾ ਹੀ ਦਊਗੀ। ਇਹ ਜੇ ਆਪਾਂ ਕੁਦਰਤੀ ਤੌਰ 'ਤੇ ਇਹਨਾਂ ਨੂੰ ਬਿਲਕੁਲ ਕੁਦਰਤੀ ਤੱਤ ਪੂਰੇ ਕਰਨੇ ਹੋਣ, ਤਾਂ ਮੈਂ ਕਈ ਵੀਡੀਓ ਬਣਾਈਆਂ ਪੋਟਾਸ਼ ਬਾਰੇ ਵੀ, ਯੂਰੀਆ ਬਾਰੇ ਵੀ, ਔਰ ਉਹ ਆਪਣਾ ਪ੍ਰੋਸੈਸ ਜਿਹੜਾ ਆ ਕਾਫੀ ਲੰਬਾ ਹੋ ਜਾਂਦਾ ਆ, ਆਪਾਂ ਇੰਨੀ ਖੇਚਲ ਨਹੀਂ ਕਰਦੇ। ਹਰੇਕ ਚੀਜ਼ ਦਾ ਬਦਲ ਬਣ ਜਾਂਦਾ ਆ ਘਰ ਵਿੱਚ, ਪਰ ਉਹ ਥੋੜ੍ਹਾ ਜਿਹਾ ਮੁਸ਼ਕਲ ਔਰ ਟਾਈਮ ਵਾਲਾ ਕੰਮ ਹੋ ਜਾਂਦਾ ਆ। ਇਸ ਕਰਕੇ ਮੇਰੇ ਹਿਸਾਬ ਨਾਲ ਜੇ ਆਪਾਂ ਥੋੜ੍ਹੀ ਥੋੜ੍ਹੀ ਖਾਦ ਵੀ ਵਰਤ ਲੈਂਦੇ ਹਾਂ ਬੂਟਿਆਂ ਉੱਤੇ, ਕੋਈ ਕੀਟਨਾਸ਼ਕ ਜਾਂ ਕਿਸੇ ਵੀ ਤਰ੍ਹਾਂ ਦਾ ਹੀ ਸਪਰੇਅ, ਰੇਹ ਸਪਰੇਅ ਤੋਂ ਬਚੇ ਰਹੀਏ, ਉਹ ਵੀ ਸਾਡੇ ਲਈ ਬਹੁਤ ਵੱਡੀ ਗੱਲ ਆ ਔਰ ਸਾਡੇ ਖਾਣ ਜੋਗੀ ਸਬਜ਼ੀ ਪੈਦਾ ਹੋ ਸਕਦੀ ਆ ਕਾਫੀ ਮਾਤਰਾ ਦੇ ਵਿੱਚ। ਕਿਉਂਕਿ ਜੇ ਆਪਾਂ ਖਾਦ ਵੀ ਨਹੀਂ ਪਾਉਂਦੇ ਤਾਂ ਕਾਫੀ ਲੋਕਾਂ ਦੇ ਕੋਲ ਤਾਂ ਅਸਲੀ ਜੋ ਜਿਹਨੂੰ ਆਪਾਂ ਦੇਸੀ ਢੇਰ ਕਹਿੰਦੇ ਹਾਂ, ਉਹ ਵੀ ਨਹੀਂ ਹੁੰਦਾ, ਕਿਉਂਕਿ ਜਿਹੜਾ ਦੇਸੀ ਢੇਰ ਆ ਗੋਬਰ ਦਾ, ਉਹ ਵੀ 2 ਸਾਲਾਂ ਵਿੱਚ ਬਣਦਾ ਆ ਅਸਲੀ। ਇਸ ਕਰਕੇ ਜੇ ਕੋਈ ਚੀਜ਼ ਆਪਾਂ ਵਰਤ ਵੀ ਲਈਏ, ਯੂਰੀਆ ਵਗੈਰਾ ਥੋੜ੍ਹੀ ਮਾਤਰਾ ਦੇ ਵਿੱਚ, ਤਾਂ ਕੋਈ ਮਾੜੀ ਗੱਲ ਨਹੀਂ ਹੈਗੀ, ਫਲ ਆਪਾਂ ਨੂੰ ਮਿਲੇਗਾ, ਉਹਦੇ ਨਤੀਜੇ ਵਧੀਆ ਆਊਗੇ। ਇਸ ਕਰਕੇ ਇਹ ਜਿਹੜੀ ਆਪਾਂ ਸਬਜ਼ੀ ਆਪਣੇ ਲਈ, ਆਪਣੇ ਪਰਿਵਾਰ ਲਈ, ਆਪਣੇ ਖਾਣ ਲਈ ਪੈਦਾ ਕਰਦੇ ਹਾਂ, ਇਹਦੇ ਉੱਤੇ ਦਵਾਈ ਦੇ ਥਾਂ 'ਤੇ, ਕੀਟਨਾਸ਼ਕ ਜਾਂ ਫੰਗੀਸਾਈਡ ਦਵਾਈਆਂ ਦੇ ਥਾਂ 'ਤੇ ਆਪਾਂ ਨੂੰ ਚੁਣਨ ਵਾਸਤੇ ਕਈ ਬਦਲ ਹੈਗੇ ਆ, ਕਈ ਦੇਸੀ ਤਰੀਕੇ ਹੈਗੇ ਆ ਜਿਨ੍ਹਾਂ ਨਾਲ ਕਿ ਬਚਿਆ ਜਾ ਸਕਦਾ। ਵੈਸੇ ਤਾਂ ਹੁਣ ਮੀਂਹ ਲੱਗ ਪਿਆ ਆ, ਪਰ ਜੇ ਆਪਾਂ ਕੰਪੇਅਰ ਕਰੀਏ ਤਾਂ ਫਲ ਆਪਾਂ ਨੂੰ ਉਨੀ ਮਾਤਰਾ ਦੇ ਵਿੱਚ ਨਹੀਂ ਮਿਲਣਾ ਜਿਹੜੀਆਂ ਆਪਾਂ ਇਸ ਤਰ੍ਹਾਂ ਕਿਤੇ ਕੁਛ ਕੁਛ ਕੇਸਾਂ ਦੇ ਵਿੱਚ ਹੋ ਸਕਦਾ ਆ ਕਿ ਤੁਹਾਡੇ ਫਲ ਲੱਗਦਾ ਹੋਵੇ ਕਿਸੇ ਚੀਜ਼ ਨੂੰ, ਜਿੱਥੇ ਕਿ ਵਧੀਆ ਮਿੱਟੀ ਹੋਵੇ, ਪਰ ਆਪਾਂ ਉਸ ਫਲ ਨੂੰ ਕੰਪੇਅਰ ਨਹੀਂ ਕਰ ਸਕਦੇ ਹੈਗੇ ਦੂਸਰੀ, ਕਿਉਂਕਿ ਇੱਕ ਪਾਸੇ ਹਰੇਕ ਦਵਾਈ ਵਰਤਣੀ ਜਿਹੜੀ ਸਾਡੇ ਲਈ ਜ਼ਹਿਰ ਆ। ਹਾਂ, ਖਾਦ ਜੇ ਆਪਾਂ ਪਾ ਵੀ ਲਈਏ ਤਾਂ ਉਹਨੂੰ ਆਪਾਂ ਜ਼ਹਿਰ ਨਹੀਂ ਕਹਿ ਸਕਦੇ, ਉਹਦਾ ਅਸਰ ਬਹੁਤ ਲੰਬਾ ਚੌੜਾ ਚਿਰ ਨਹੀਂ ਰਹਿੰਦਾ, ਸਿਰਫ 2, 4, 5, 7 ਦਿਨ ਹੀ ਯੂਰੀਆ ਅਸਰ ਕਰਦੀ ਆ। ਉਹ ਤੋਂ ਬਾਅਦ ਬੂਟੇ ਨੂੰ ਥੋੜ੍ਹਾ ਹਰਾ ਭਰਾ ਕਰਨ ਤੋਂ ਬਾਅਦ ਨਾਈਟ੍ਰੋਜਨ ਹੀ ਹੁੰਦੀ ਆ ਅਤੇ ਉਹ ਕੋਈ ਜ਼ਹਿਰ ਨਹੀਂ ਹੈਗੀ। ਇੱਥੇ ਆਪਾਂ ਜਿਵੇਂ ਮੈਂ ਤੁਹਾਡੇ ਨਾਲ ਗੱਲ ਕਰ ਰਿਹਾ ਹਾਂ, ਕਿ ਦਵਾਈ ਦੇ ਤੌਰ 'ਤੇ ਕੋਈ ਚੀਜ਼ ਨਾ ਵਰਤੀਏ, ਜੇ ਖਾਦ ਪਾ ਵੀ ਦਈਏ ਥੋੜ੍ਹੀ ਥੋੜ੍ਹੀ, 30 ਗ੍ਰਾਮ ਜਾਂ 20-50 ਗ੍ਰਾਮ ਬੂਟੇ ਨੂੰ, ਬੂਟੇ ਦੀ ਕੱਦ ਦੇ ਲਿਹਾਜ਼ ਨਾਲ, ਤਾਂ ਉਹ ਕੋਈ ਮਾੜੀ ਗੱਲ ਨਹੀਂ ਹੈਗੀ। ਕਿਉਂਕਿ ਜੇ ਆਪਾਂ ਇਸ ਤਰ੍ਹਾਂ ਦੇਖਦੇ ਰਹੇ ਤਾਂ ਬਿਲਕੁਲ ਹੀ ਫਲ ਲੱਗਣ ਦੇ ਚਾਂਸਸ ਹੈ ਹੀ ਨਹੀਂ ਗੇ, ਔਰ ਬੂਟੇ ਬਿਲਕੁਲ ਹੀ ਸਾਨੂੰ ਬੂਟਿਆਂ ਤੋਂ ਕੁਝ ਨਹੀਂ ਮਿਲਣਾ। ਇਸ ਕਰਕੇ ਖਾਦ ਆਪਾਂ ਵਰਤ ਸਕਦੇ ਹਾਂ। ਹਾਂ, ਜ਼ਹਿਰ ਦੀ ਵਰਤੋਂ ਨਾ ਕਰੀਏ ਤਾਂ ਵੀ ਆਪਾਂ ਉਹਨਾਂ ਬੂਟਿਆਂ ਤੋਂ ਪ੍ਰਾਪਤ ਹੋਏ ਫਲ ਨੂੰ ਕੁਦਰਤੀ ਫਲ, ਔਰਗੈਨਿਕ ਫਲ ਕਹਿ ਸਕਦੇ ਹਾਂ।